Parneet Kaur Sandhu ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਤੇ ਇਹਨਾਂ ਦੇ ਬੀਤੇ ਦਿਨ ਹੀ ਕੁਝ ਇੰਟਰਵਿਊ ਵੀ ਬਹੁਤ ਜ਼ਿਆਦਾ ਵਾਇਰਲ ਹੋਏ ਸੀ, ਜੋ ਇੰਟਰਵਿਊ ਤੁਸੀਂ ਸਾਰਿਆਂ ਨੇ ਦੇਖੇ ਹੀ ਹੋਣੇ। ਤੇ ਦੋਸਤੋ, ਹੁਣ ਇੱਕ Call Recording Leak ਹੋਈ ਆ Parneet Kaur Sandhu ਦੀ, ਜੋ ਕਾਲ ਰਿਕਾਰਡਿੰਗ ਤੁਸੀਂ ਅੱਗੇ ਇਸ ਵੀਡੀਓ ਦੇ ਵਿੱਚ ਸੁਣੋਗੇ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਕਾਲ ਰਿਕਾਰਡਿੰਗ Parneet Kaur Sandhu ਦੀ ਇੱਕ ਮੁੰਡੇ ਦੇ ਨਾਲ ਵਾਇਰਲ ਹੋਈ ਆ, ਜੋ ਕਾਲ ਰਿਕਾਰਡਿੰਗ ਤੁਸੀਂ ਅੱਗੇ ਇਸ ਵੀਡੀਓ ਦੇ ਵਿੱਚ ਦੇਖਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਤੇ ਸਭ ਤੋਂ ਪਹਿਲਾਂ ਸੁਣੋ ਇਹ ਪੂਰੀ ਰਿਕਾਰਡਿੰਗ।
ਹੈਲੋ
ਹੂੰ।
ਪਰਨੀਤ, ਰਿਕੁਐਸਟ ਆ, ਪਲੀਜ਼ ਬਣ ਕੇ ਚੁੱਪ ਕਰ ਲਈ, ਠੀਕ ਆ? ਜੋ ਕੁਛ ਕਹਿੰਦੀ ਆ ਸੁਣ ਲਈ।
ਤੇ ਜੀ ਮੈਨੂੰ ਇੱਕ ਗੱਲ ਦਾ ਨਹੀਂ ਨਹੀਂ ਨਹੀਂ, ਇੱਕ ਸਿਰਫ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੀ ਸਿਰਫ, ਠੀਕ ਆ ਨਾ?
ਮੇਰੀ ਮੈਂ ਤੇਰੇ ਪੈਰੀ ਹੱਥ ਲਾਉਣਾ, ਠੀਕ ਆ? ਮੈਂ ਹੋਰ ਕੁਝ ਨਹੀਂ ਮੰਗਦਾ। ਹਾਂ,
ਕਿ ਤੇਰੇ ਨਾਲ ਤੂੰ ਮੈਨੂੰ ਜਿੱਥੇ ਜਿੱਥੇ ਖੜਾਇਆ ਮੈਂ ਤੇਰੇ ਨਾਲ ਖੜੀ ਹੈ ਨਾ?
ਖੜੀ ਖੜੀ ਹਾਂ।
ਖੜੀ ਆ ਨਾ? ਜੇ ਤੂੰ ਮੈਨੂੰ ਅੱਧੀ ਰਾਤ ਨੂੰ ਕਿਹਾ ਸੀ ਜਾਣਾ, ਮੈਂ ਤੇਰੇ ਨਾਲ ਹਰ ਇੱਕ ਤੇਰੀ ਗੱਲ ਮੰਨੀ ਆ, ਮੰਨੀ ਕਿ ਨਹੀਂ ਮੰਨੀ?
ਹਾਂ, ਮੰਨੀ ਹਾਂ।
ਠੀਕ ਹੈ ਨਾ? ਤੂੰ ਮੈਨੂੰ ਕਿਹਾ ਕਿ ਤੂੰ ਕਹਿ ਦੀ ਵੀ ਮੇਰੀ ਭੈਣ, ਮੈਂ ਤੇਰੇ ਕਰਕੇ ਭੈਣ ਬਣ ਗਈ, ਠੀਕ ਆ? ਸਿਮਰਨ ਨੂੰ ਤੂੰ ਕਿਹਾ ਕਿ ਮੇਰੇ ਤਾਏ ਦੀ ਕੁੜੀ ਆ, ਮੈਂ ਉਹ ਬਣ ਗਈ, ਠੀਕ ਹੈ? ਉਦੋਂ ਬਾਅਦ ਤੂੰ ਮਨਜੀਤ ਨੂੰ ਆਪਦੇ ਮੂੰਹੋਂ ਮੈਨੂੰ ਦੱਸ ਦੇਗਾ, ਬਹੁਤ ਵਧੀਆ ਰਹੇਗਾ। ਮੈਨੂੰ ਬਹੁਤ ਮੈਂ ਤੈਨੂੰ ਬਹੁਤ
ਯਾਰ ਮੇਰੀ ਗੱਲ ਸੁਣ ਲੈ, ਜੇ ਮੈਂ ਤੈਨੂੰ ਮੈਂ ਉਹੀ ਗੱਲਾਂ ਫੇਰ ਮੈਂ ਉਹਨੂੰ ਇਹ ਗੱਲਾਂ ਦੱਸੂਗਾ, ਤੈਨੂੰ ਇਹ ਦੱਸ ਪਹਿਲਾਂ।
ਤੂੰ ਉਹਨੂੰ ਇਹ ਗੱਲ ਕਹੀ ਹੈ ਨਾ, ਸੱਚੀ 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 ਦੱਸ ਦੇ, ਮੈਂ ਬਹੁਤ ਬੁਰਾ ਸੀਸਾਂ ਦਊਂਗੀ ਨਹੀਂ ਤਾਂ ਤੈਨੂੰ।
ਕਿਹੜੀ
ਤੂੰ ਉਹਨੂੰ ਐ ਕਿਹਾ ਨਾ ਵੀ ਕਰੈਕਟਰਲੈਸ ਆ।
ਕਿਹੜੀ ਯਾਰ, ਮਤਲਬ ਇਹ ਨਹੀਂ ਗੱਲਾਂ ਹੁੰਦਾ।
ਮੈਂ ਨਹੀਂ, ਤੂੰ ਉਹਨੂੰ ਐ ਨਹੀਂ ਸੀ ਕਿਹਾ ਵੀ ਪਰਨੀਤ ਕਹਿੰਦੀ ਆ ਤੇਰੀਆਂ ਮੁੱਛਾਂ ਬਹੁਤ ਸੋਹਣੀਆਂ ਨੇ ਤੇ ਆਪਣਾ ਕੀ ਕਹਿੰਦੇ ਨੇ ਵੀ ਮੈਨੂੰ ਕਿਸ ਕਰ ਦੇ ਇੱਕ, ਕਹਿੰਦੀ ਹੈਗੀ ਤਾਂ ਮੇਰੀ ਮਾਸੀ ਦੀ ਕੁੜੀ ਆ ਪਰ ਕਰੈਕਟਰਲੈਸ ਆ, ਉਹਨੂੰ ਮੂੰਹ ਨਾ ਲਾਈ।
ਸਹੁੰ ਲੱਗੇ ਮੰਮੀ ਦੀ ਸਹੁੰ ਲੱਗੇ ਜਾਂ ਇਹ ਹੋ ਗਿਆ ਹੋਊਗਾ।
ਫਿਰ ਉਹ ਮੈਨੂੰ ਕਿਉਂ ਕਹਿੰਦੀ ਆ?
ਉਹਨੇ ਤਾਂ ਕਹਿਣਾ ਹੁਣ ਤੈਨੂੰ, ਐਵੇਂ ਮੈਂ ਤੈਨੂੰ ਕਹਾਂ, ਉਹਨੇ ਤਾਂ ਬਹੁਤ ਕੁ ਕਹਿਣਾ ਤੈਨੂੰ, ਹਜੇ ਹੋਰ ਗੰਦੀਆਂ ਗੱਲਾਂ ਬੋਲਣੀਆਂ ਉਹਨੇ ਤੈਨੂੰ।
ਮੈਨੂੰ ਮੈਂ ਮੈਨੂੰ ਐ ਦੱਸ, ਤੂੰ ਮੇਰੇ ਲਈ ਕੀ ਕਰਤਾ? ਤੂੰ ਮੇਰਾ ਦਿਲ ਹੀ ਦਿਖਾਇਆ, ਮੈਂ ਤੇਰੇ ਕਰਕੇ ਇੰਨਾ ਕੁਛ ਸੁਣਾ।
ਹੁਣ ਤੇਰਾ ਤਾਂ ਦੁੱਖ ਗਿਆ, ਠੀਕ ਆ।